ਛੜੀਆਂ ਦੇ ਦੇ, ਛੜੀਆਂ ਦੇ। ਚੱਲ ਚੱਲ।
ਥੋੜਾ ਥੋੜਾ ਲਾਫਟਰ Laughter ਤੋਂ ਹੈ, ਫਿਰ ਫਟਾਫਟ ਕਰ, ਕੁਇਕ, ਅੱਧੇ ਮਿੰਟ ਚ ਕਰਨਾ।
Fast, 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 fast.
ਉਹ ਬੈਂਕਾਂ ਵਾਲੇ ਚਾਚਾ ਸਿਆਂ, ਉਹ ਬੈਂਕਾਂ ਵਾਲੇ ਵੀ ਉਹਨਾਂ ਦੇ ਆਉਂਦੇ ਨੇ ਚਾਚਾ ਸਿਆਂ, ਉਹ ਬੈਂਕਾਂ ਵਾਲੇ ਵੀ ਉਹਨਾਂ ਦੇ ਆਉਂਦੇ ਨੇ ਲੋਟ, ਜਿਹਨੂੰ ਦਿਖਾਉਂਦੇ ਨੇ ਹਰੇ ਹਰੇ ਨੋਟ। ਉਹ ਹਰੇ ਨੋਟ, ਹਰੇ ਹਰੇ ਨੋਟ। ਉਹ ਸਾਡੇ ਵਾਲੇ ਪਹਿਲਾਂ ਤਾਂ ਲੈਣਗੇ ਟਰੈਕਟਰ, ਫੇਰ ਮਨਾਣਗੇ ਖੁਸ਼ੀ ਤੇ ਫਿਰ ਕਰਨਗੇ ਖੁਦਕੁਸ਼ੀ।
ਸੁੱਖਿਆ, ਆ ਸੁਣ ਲਾ, ਆ ਗਿੰਦਰ ਨੇ ਸਾਰੀ ਗੱਲ ਦਾ ਨਿਚੋੜ
ਲਿਖਣ ਦਾ ਜੋ ਮੈਂ ਲਿਖ ਲਿਆ, ਬਹੁਤਾ ਲਿਖੋ, ਛੱਡ ਦੇ ਲਿਖਣਾ ਬਹੁਤਾ ਹੋ
ਸਾਰੀ ਗੱਲ ਦਾ ਨਿਚੋੜ ਕੱਢ ਕੇ ਰੱਖਤਾ। ਓਏ ਆ ਵੱਡੇ
ਬੰਦ ਕਰ ਦੇ, ਮੇਰੀ ਬੰਦ ਕਰ ਦੇ। ਚੱਲ ਹੋ ਗਿਆ, ਲਿਖ ਲਿਆ, ਲਿਖ ਲਿਆ ਹੁਣ।
ਓਏ ਆ ਵੱਡੇ ਵੱਡੇ ਮੁਲਕ ਹਰ ਇੱਕ ਚੀਜ਼ ਨੂੰ ਪੇਟੈਂਟ ਕਰਨ ਨੂੰ ਫਿਰਦੇ ਆ।
ਆ ਪੇਟੈਂਟ ਕੀ ਹੁੰਦਾ ਚਾਚਾ?
ਗਿੰਦਰਾ, ਆ ਬਹੁਤਾ ਬਰੀਕੀ ਤਾਂ ਮੈਨੂੰ ਪਤਾ ਨਹੀਂ, ਪਰ ਹਾਂ ਇੰਨਾ ਕੁ ਜ਼ਰੂਰ ਪਤਾ ਹੈ ਕਿ ਪਹਿਲਾਂ ਵੀ ਰੱਖ ਲੈਂਦਾ ਸੀ ਕਿਸਾਨ।
ਸਵਾ ਛੇ ਹੋ ਗਏ।
ਸਵਾ ਛੇ ਹੋ ਗਏ।
ਪਟਿਆਲਾ ਵੱਲੋਂ ਰੰਗਮੰਚ ਤੇ ਪ੍ਰਚਾਰ ਕਰਾਏ ਜਾਣ ਵਾਲੇ ਨਾਟਕਾਂ ਦੀ ਲੜੀ ਵਿੱਚ ਆਰੰਭ ਕਰਦੇ ਹਾਂ। ਸਰਗੀ ਕਲਾ ਕੇਂਦਰ ਪੇਸ਼ ਕਰਦਾ ਹੈ ਪੰਜਾਬੀ ਨਾਟਕ ਸੁੰਨਾ ਵਿਹੜਾ।
ਕਿੰਨੀ ਸੋਹਣੀ ਪੁੰਨਿਆਂ ਦੀ ਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ। ਕਿੰਨੀ ਸੋਹਣੀ ਪੁੰਨਿਆਂ ਦੀ ਰਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ। ਮਸਾਂ ਮਸਾਂ ਆਉਣੀ ਏ ਸੌਗਾਤ ਉਤਰੀ ਹੋ।
ਸਹੇਲੀਓ, ਪਾਓ ਅੱਜ ਭੰਗੜੇ ਓ ਯਾਰ ਬੇਲੀਓ, ਪਾਓ ਅੱਜ ਭੰਗੜੇ ਓ ਯਾਰ ਬੇਲੀਓ, ਥਲਾਂ ਵਿੱਚ ਮਸਾਂ ਕਾਇਨਾਤ ਉਤਰੀ ਹੋ।
ਥਲਾਂ ਵਿੱਚ ਮਸਾਂ ਕਾਇਨਾਤ ਉਤਰੀ, ਵਿਹੜੇ ਵਿੱਚ ਚਾਵਾਂ ਦੀ ਬਰਾਤ ਉਤਰੀ।
ਤੇਰਾ ਆਹੀ ਕੰਮ ਹੈ। ਤੂੰ ਖੜ ਤਾਂ ਸਹੀ, ਤੈਨੂੰ ਦੱਸਦੀ ਆ ਪਤਾ।
ਸੁੱਤੀ ਸੱਟ ਲੱਗ ਜੂਗੀ।
ਲੱਗਦਾ।
ਨਾਲੇ ਸਿਆਪਾ ਵੀ ਤੇਰੀ ਜਾਨ ਨੂੰ ਪਊਗਾ।
ਲੱਗਦਾ ਕਿ ਸੁੱਤੀ ਸੱਟ ਦਾ ਹੋਇਆ।
ਨੀ ਸੀਤੋ, ਮੇਰੀ ਗੱਲ ਸੁਣ, ਆਥਣ ਹੋ ਗਿਆ, ਅੱਠ ਵਜੇ ਚੜ੍ਹੀ ਹੈ ਸਵੇਰੇ ਬਰਾਤ, ਦੋ ਘੰਟੇ ਦਾ ਸਾਰਾ ਰਾਹ ਹੈ, ਜੇ ਪੰਜ ਵਜੇ ਹੀ ਤੁਰੀ।
ਡਾਇਲੌਗ ਆਜੋ, ਡਾਇਲੌਗ।
ਉਹ ਹੌਲੀ ਸੁੱਖਾ ਸਿਆ,
ਦੰਦੇ ਬੰਨਾ ਤੇ ਨਾਲੇ ਉਹਦੀ ਮਾਂ।
ਉਹ ਹੌਲੀ ਸੁੱਖਾ ਸਿਆ, ਉਹੀ ਨਾ ਸਾਡੀ ਚਾਚੀ ਦੇ ਦੰਦ ਖੰਦਾ ਸੀ।
ਉਹ ਕਿਉਂ ਵੀ ਮੁੱਕ ਗਿਆ ਕੰਮ? ਜੇ ਨਿਬੜ ਗਿਆ ਤਾਂ ਕੁੜੀ ਨੂੰ ਅੰਦਰ।
ਉੱਧਰ ਜਾਣਾ ਯਾਰ, ਉੱਧਰ ਇੱਧਰ ਕੀ ਕਰਨਾ ਆ ਰਹੇ ਹੋ? ਉੱਧਰ ਚਲੋ ਫਿਰ ਤੁਸੀਂ ਉੱਧਰ
ਉਹ ਕਿਉਂ ਵੀ ਮੁੱਕ ਗਿਆ ਕੰਮ?
ਪਿੱਛੇ ਖੜੋ ਨਾਲ, ਪਿੱਛੇ ਖੜੋ ਨਾਲ ਦੋ ਸਟੈਪ।
ਮੁੱਕ ਗਿਆ ਕੰਮ? ਜੇ ਨਿਬੜ ਗਿਆ ਤਾਂ ਕੁੜੀ ਨੂੰ ਅੰਦਰ ਲੈ ਜਾਓ, ਥੱਕ ਗਈ ਹੋਊ ਵਿਚਾਰੀ ਸਵੇਰ ਦੀ।
ਆ ਜਾ ਵੀ ਭਾਬੀ, ਚੱਲ ਵੀ ਸੁੱਖਿਆ, ਚਲੋ ਵੀ ਚਲੋ ਚਲੋ।
ਆ ਜਾ, ਆ ਜਾ, ਆ ਜਾ, ਆ ਜਾ। ਕੀ ਚਲੋ ਚਲੋ, ਤੂੰ ਕਿੱਥੇ ਚੱਲਿਆ? ਵਿਆਹ ਹੋ ਗਿਆ, ਤੇਰਾ ਕੰਮ ਖਤਮ। ਚੱਲ ਭੱਜ ਭੱਜ ਤੂੰ।
ਲੈ
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹੇਠਾਂ ਹੋ ਜਾਓ ਸਟੇਜ ਤੋਂ, ਹੇਠਾਂ ਚਲੋ ਸਾਰੇ।
ਮਾਰਿਆ
ਚੰਗਾ ਨਾਮੋ, ਅਸੀਂ ਚੱਲਦੇ ਆਂ।
ਨੀ ਭੈਣੇ, ਆਏ ਕਿਵੇਂ? ਇਹ ਗੱਲ ਝੂਠੀ ਐ। ਥੋੜੀ ਖਾਧੇ ਪੀਤੇ ਬਿਨਾ ਮੈਂ ਨਹੀਂ ਜਾਣ ਦਿੰਦੀ ਜਮਾਈ।
ਨਹੀਂ, ਫੇਰ ਆ ਜਾਂਗੀਆਂ।
ਫੇਰ ਕਿੱਥੇ ਸਹੀ। ਆਓ ਹੁਣ ਤਾਂ ਆਓ ਅੰਦਰ। ਆ ਜਾ, ਚੱਲ ਚੰਗਾ, ਆ ਜਾ ਆ ਜਾ।
ਕੋਈ ਨੀ, ਚੰਗਾ ਚੱਲ ਤੂੰ ਆਉਣੀ ਆ। ਨਹੀਂ ਬੜੈਲੋ, ਕਦੇ ਤਾਂ ਸਿੱਧੇ ਕੋਈ ਗੱਲ ਕਰ ਲਿਆ ਕਰ, ਐ ਤਾਂ ਤੇ ਕੁਛ ਕੁਛ ਹੋ ਲਿਆ ਕਰ।
ਖੁਸ਼ ਹੁੰਦੀ ਹੈ ਮੇਰੀ ਜੁੱਤੀ। ਇਹਦੀ ਮਾਂ ਕਿਵੇਂ ਹੋ ਗਈ? ਜੇ ਐਡੀ ਗੱਲ ਸੀ ਤਾਂ ਬਰਾਦਰੀ 'ਚ ਕਿਉਂ ਨਾ ਕਰ ਲਿਆ ਸਾਕ? ਸੀਰੀ ਸੀਰੀ ਹੀ ਹੁੰਦੇ ਆ, ਪੁੱਤ ਨਹੀਂ ਹੋਇਆ ਕਰਦੇ ਅੜੀਏ।
ਉਹ ਚੰਗਾ ਭਾਈ, ਜਿਵੇਂ ਤੇਰੀ ਮਰਜ਼ੀ, ਹੁਣ ਅੰਦਰ ਤਾਂ ਚੱਲ।
ਮੈਂ ਨਹੀਂ ਜਾਂਦੀ, ਤੂੰ ਹੀ ਖਾ ਲੈ ਮੇਰੇ ਵੰਡੇ ਦੇ ਲੱਡੂ ਜਲੇਬੀਆਂ।
ਖੜ ਕੇ, ਖੜ ਕੇ ਯਾਰ, ਟਾਈਟ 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 ਸਪੌਟ ਬੋਲ ਬੋਲ।
ਤੂੰ ਹੀ ਖਾ ਲੈ ਮੇਰੇ ਵੰਡੇ ਦੇ ਲੱਡੂ ਜਲੇਬੀਆਂ।
Fade out.
ਛੜੀਆਂ ਦੇ ਦੇ, ਛੜੀਆਂ ਦੇ। ਚੱਲ ਚੱਲ।
ਥੋੜਾ ਥੋੜਾ ਲਾਫਟਰ ਦੋ, Laughter ਦੋ ਹੈ, ਫਿਰ ਫਟਾਫਟ ਕਰ, ਕੁਇਕ, ਅੱਧੇ ਮਿੰਟ ਚ ਕਰਨਾ ਫਟਾਫਟ।
Fast, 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 fast.
ਦੇਖੀ, ਐ ਮਾਰੋ।
ਆਈ ਨਾ
ਉਹ ਹੌਲੀ ਸੁੱਖਾ ਸਿਆ, ਸਾਡੀ ਭਾਬੀ ਤੇ ਨਾ ਪਾਰ ਐਦਾਂ ਮਾਰ।
ਇਹ ਇਹ
ਆਏ ਮਾਰ।
ਆਏ ਮਾਰ। ਉਹ ਬੇਬੇ ਦੱਸ ਇਹਨੂੰ, ਮੈਨੂੰ ਕਹੀ ਜਾਂਦੀ ਹੈ, ਮਾਰ ਮਾਰ।
ਨਾ ਤੇਰਾ ਭਲਾ।
ਸੰਗ ਸੁੰਗ ਕਹਿੰਦੇ ਸਨ ਕਰਨਾ ਬ- ਬਹੂ ਚੰਗੀ ਤਰ੍ਹਾਂ ਮਾਰ ਐ ਨਹੀਂ ਆਏ ਮਾਰ ਏ।
ਹਾਂ ਹਾਂ ਹਾਂ, ਮਾਰ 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 ਮਾਰ
ਹਾਏ ਓਏ।
ਹਾਏ ਓਏ।
ਮਾਰ ਮਾਰ।
ਨਹੀਂ ਨਾਮੋ, ਉਹ ਤੇਰੇ ਵਾਲਾ ਕਬੂਤਰ ਵੀ ਆ ਗਿਆ।
ਓਹੋ, ਉਹ ਭਾਬੀ ਅਟੈਕ ਕਰ, ਅਟੈਕ।
ਨਾ ਨੀ ਅੜੀਏ, ਮੇਰੀ ਕੋਈ ਉਮਰ ਹੈ ਭਲਾ?
ਮਾਤ ਐ ਨਹੀਂ ਐ ਮਾਰ, ਐ ਨੂੰ ਮਾਰ ਐ।
ਨਹੀਂ ਮੈਂ ਤਾਂ ਲੈ ਲੈ
ਤਾਈ ਪਿੱਠ ਪਿੱਛੇ ਵਾਰ ਕਰਨੀ ਹੈ, ਦੇਖੀ ਐ ਮਾਰ।
ਐ ਨਹੀਂ, ਇਹ ਐ ਮਾਰ, ਇਹ ਐ ਮਾਰ, ਐ ਮਾਰ,
ਇਹ ਆਈ ਆਏ ਮਾਰ, ਆਏ ਮਾਰ। ਆ ਗਿਆ ਸਵਾਦ,
ਐ ਮਾਰ।
ਐ ਮਾਰ।
ਬੜਾ ਚਲਾਕ ਬਣਦਾ ਸੀ। ਮਾਰ, ਮਾਰ।
ਭਾਬੀ ਅਟੈਕ ਕਰ, ਅਟੈਕ। ਜੇ ਹੁਣ ਛਿੱਤਰ ਖਾਈ ਗਈ, ਸਾਰੀ ਉਮਰ ਛਿੱਤਰ ਖਾਈ ਜਾਏਂਗੀ। ਮਾਰ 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 ਮਾਰ।
ਬਸ ਕਰੋ, ਬਸ ਕਰੋ, ਬਸ ਕਰੋ ਵੇ, ਬਸ ਕਰੋ।
ਭਰਜਾਈ ਦਾ ਹੁਣ ਫੜ।
ਮੇਰੀ ਨੂੰਹ ਰਾਣੀ ਇੰਨੀ ਸੋਹਣੀ ਆਈ ਹੈ ਤੇ ਮਾਰ ਮਾਰ ਕਿਵੇਂ ਨੀਲ ਪਾ ਤੇ। ਬਸ ਕਰੋ।
ਨਹੀਂ ਕਿੱਥੇ ਗਈ? ਬਰਾਤ ਆ ਗਈ ਤੇ ਅੰਦਰ ਕੀ ਕਰੀ ਜਾਂਦੀ ਹੈ? ਛੇਤੀ ਆ।
ਕੁੜੀ ਹੈਗੀ ਆ ਬਾਹਰ, ਕਿੱਥੇ ਖੜੀ ਹੈ?
ਲੈ ਆ ਸੀ।